ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT Bargari ਤੇ। ਉਮੀਦ ਕਰਦੇ ਆਪਣੇ ਭਰਾ ਸਾਰੇ ਠੀਕ ਹੋਣਗੇ। ਲਓ ਜੀ, ਅੱਜ ਪਹੁੰਚੇ ਸੀ ਆਪਾਂ ਬਾਈ ਕੁਲਦੀਪ ਕੋਲੇ ਫਿਰੋਜ਼ਪੁਰ, ਜਿੱਥੇ ਕਿ ਆਪਣੇ ਕੋਲੇ 3630 ਇੱਕ ਪਿੰਡ ਲੰਡਿਆਂ ਤੋਂ ਤਿਆਰ ਹੋ ਰਿਹਾਗਾ, ਇੰਜਨ ਮੋਡੀਫਾਈ ਹੋ ਰਿਹਾਗਾ। ਸੋ ਉਸ ਟਰੈਕਟਰ ਦਾ ਆਪਾਂ ਡੀਜ਼ਲ ਪੰਪ ਆ ਜਿਹੜਾ ਫੁੱਲ ਮੋਡੀਫਾਈ ਕਰਾਉਣਾ, MPC unit ਵਗੈਰਾ ਫਿੱਟ ਕਰਾਉਣਾ ਤੇ ਬਾਈ ਕੋਲੇ ਆਏ ਸੀਗੇ। ਆਓ ਤੁਹਾਨੂੰ ਦਿਖਾਉਂਦੇ ਆ ਪੰਪ ਖੁੱਲ ਰਿਹਾਗਾ ਤੇ ਪੰਪ ਦੇ ਵਿੱਚ ਕੀ ਫਾਲਟ ਨਿਕਲਦਾ, ਕਿੱਦਾਂ ਫਿਟਿੰਗ ਹੁੰਦੀ ਹੈ, ਸਾਰੀ ਤੁਹਾਨੂੰ ਇਸ ਵਲੌਗ ਦੇ ਵਿੱਚ ਦੇਖਣ ਨੂੰ ਮਿਲੇਗੀ। ਲਓ ਜੀ, ਵਲੌਗ ਨਾਲ ਜੁੜ ਰਹੇ ਹੋ ਤੇ ਬਾਕੀ ਬਾਈ ਦੇ ਬੋਰਡ ਤੇ ਨਿਗਾਹ ਮਰਾਈ ਦਿਆਂ ਤੁਹਾਨੂੰ, ਕੁਲਦੀਪ ਡੀਜ਼ਲ ਸਰਵਿਸ। ਤੇ ਇਹ ਆਪਣਾ ਮਖੂ ਗੇਟ ਦੇ ਵਿੱਚ ਇਹਨਾਂ ਦੀ ਸ਼ਾਪ ਆ ਗਈ। ਤੇ ਜੇ ਕਿਸੇ ਭਰਾ ਨੇ ਆਣਾ ਹੋਵੇ, ਪੰਪ ਦਾ ਕੰਮ ਕਰਵਾਉਣਾ ਹੋਵੇ ਤਾਂ ਤੁਸੀਂ ਇੱਥੇ ਆਪਣਾ ਕੰਮ ਕਰਵਾ ਸਕਦੇ ਹੋ। ਬਾਕੀ ਦਿਖਾਉਂਦੇ ਆ ਤੁਹਾਨੂੰ, ਬਾਕੀ ਪੰਪ ਖੁੱਲ ਰਿਹਾ ਆਪਣਾ। ਤੇ ਸੋ ਇਹਦੇ ਵਿੱਚ ਫੁੱਲ ਮੋਡੀਫਾਈ ਕਰਾਉਣਾ, MPC unit ਵਗੈਰਾ ਲਾ ਕੇ ਆਪਾਂ। ਤੇ ਬਾਕੀ ਪੰਪ ਵਗੈਰਾ ਆਪਣਾ ਖੁੱਲ ਚੁੱਕਿਆ ਹੈਗਾ। ਇੱਕ ਆਪਣੇ ਕੋਲ ਫੋਰਡ ਦਾ ਪੰਪ ਬਾਈ ਕੋਲ ਲੈ ਕੇ ਆਇਆ ਸੀ, ਜਿਹੜਾ ਕਿ ਆਪਣੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਵਾ ਆਪਣੇ ਕੋਲ ਟਰੈਕਟਰ, ਕਿਉਂਕਿ ਇਸ ਦੇ ਵਿੱਚ ਇੰਜਨ ਬਾਈ ਨੇ ਪਹਿਲਾਂ ਨਵਾਂ ਕਰਵਾਇਆ ਸੀਗਾ ਤੇ ਫਿਰ ਹੁਣ ਆਪਾਂ ਇਹਦੇ ਵਿੱਚ ਪਾਵਰ ਵਧਾਉਣੀ ਇੰਜਨ ਦੀ, ਤੇ ਇੰਜਨ ਵੀ ਆਪਣਾ ਓਵਰਆਲ ਹੋ ਰਿਹਾ ਹੈਗਾ। ਬਾਕੀ ਇਹਦੇ ਵਿੱਚ ਪੰਪ ਦੀ ਫੁੱਲ Modification ਕਰਾਉਣ ਲਈ ਬਾਈ ਕੋਲੇ ਆਏ ਸੀ ਆਪਾਂ, ਠੀਕ ਆ ਜੀ। ਬਾਕੀ ਇਧਰ ਹਾਲੈਂਡ ਦਾ ਆਪਣਾ ਪੰਪ ਖੁੱਲ ਰਿਹਾ ਹੈਗਾ ਤੇ ਇਹਦੇ ਵਿੱਚ ਫਿਰ MPC unit ਦੀ ਆਪਾਂ ਫਿਟਿੰਗ ਕਰਵਾਉਣੀ ਆ ਤੇ ਫਿਰ ਉਸ ਤੋਂ ਬਾਅਦ ਟੈਸਟ ਵਗੈਰਾ ਆਪਾਂ ਕਰਵਾਵਾਂਗੇ ਪੰਪ ਨੂੰ, ਠੀਕ ਆ ਜੀ। ਪਹਿਲਾਂ ਖਰਾਦ ਤੇ ਜਾਊਗਾ ਪੰਪ, ਉਹਦੇ ਵਿੱਚ ਪਿੰਨ ਵਗੈਰਾ ਲਵਾਉਣੀ ਆ ਫਿਰ ਬਾਈ ਨੇ। ਬਾਕੀ ਟੈਸਟ ਬੈਂਚ ਇਹ ਰਿਹਾ ਰੂਟਰ ਪੰਪ ਦਾ, ਠੀਕ ਆ ਜੀ। ਬਾਕੀ ਇੱਕ ਹਾਲੈਂਡ ਦਾ ਆਪਾਂ ਪੰਪ ਆ ਕਰਵਾ ਲਿਆ, ਇਹਦੇ ਵਿੱਚ ਬਾਡੀ ਵਗੈਰਾ ਵੱਢੀ ਹੋਈ ਸੀਗੀ ਤੇ ਨਵੀਂ ਪਵਾਈ ਹੈ, ਠੀਕ ਆ ਜੀ। ਤੇ ਇਹਦੇ ਵਿੱਚ ਹੈੱਡ ਵੀ ਆਪਣਾ ਵੱਡਾ ਪਵਾਇਆਗਾ, ਜਿਹੜਾ ਕਿ ਪਲੰਜਰ ਹੁੰਦਾਗਾ, ਠੀਕ ਆ ਜੀ। ਮੋਟਾ ਕਰਵਾਇਆਗਾ ਫਿੱਟ। ਤੇ ਹੁਣ ਇਧਰ ਨੋਜ਼ਲਾਂ ਗ੍ਰਾਈਂਡ ਹੋਈ ਜਾਂਦੀਆਂ ਆਪਣੀਆਂ ਹਾਲੈਂਡ ਦੀਆਂ। ਲਓ ਜੀ, ਇਹ ਨੋਜ਼ਲਾਂ ਗ੍ਰਾਈਂਡ ਕਰੀ ਜਾਂਦਾ ਬਾਈ। ਤੇ ਚਲੋ ਬਾਕੀ ਆਪਾਂ ਖੁੱਲ ਗਿਆ ਸਮਾਨ ਸਾਰਾ, ਪਾਰਟ ਸਾਰਾ ਖੋਲ ਲਿਆ ਸੀ ਬਾਈ ਨੇ, ਤੁਸੀਂ ਦੇਖ ਸਕਦੇ ਹੋ ਸਾਰੇ ਪਾਤੇ ਖਿਲਾਰੇ ਪੰਪ ਦੇ। ਤੇ ਆਹ ਪਾਰਟਸ ਵਗੈਰਾ ਸਾਰੇ ਨਿਕਲੇ ਆ ਪੰਪ ਦੇ ਵਿੱਚੋਂ। ਤੇ ਇੱਕ ਪੰਪ ਆਪਣਾ ਇਧਰ ਕੰਪਲੀਟ ਹੋ ਚੁੱਕਿਆ ਆਪਣਾ, ਠੀਕ ਆ ਜੀ।
ਕਿਉਂਕਿ ਬਾਕੀ ਆਹ ਪਲੇਟ ਲਹਿ ਜਾਂਦੀ ਹੁੰਦੀ ਇਹਦੀ, ਜਦੋਂ ਆਪਾਂ MPC unit ਲਵਾਈਏ, ਆਹ ਚੀਜ਼ ਲਹਿ ਜਾਣੀ ਆਪਣੀ ਤੇ ਇਹਦੀ ਜਗ੍ਹਾ ਤੇ ਆਪਣਾ ਆਹ ਸਿਸਟਮ ਲੱਗ ਜਾਣਾ ਹੁੰਦਾ ਗਾ। ਕਿਉਂਕਿ ਇਹ ਵੈਕੂਮ, ਜਿਵੇਂ ਟਰਬੋ ਦੀ ਵੈਕੂਮ ਆਪਣੇ ਪੰਪ ਨੂੰ ਜਾਂਦੀ ਹੈ, ਉਸ ਮੁਤਾਬਕ ਹੀ ਇਹਨੂੰ ਸੈਂਸਿੰਗ ਮਿਲਦੀ ਹੈ ਪਲੰਜਰ ਨੂੰ ਡੀਜ਼ਲ ਵਧਾਉਣ ਘਟਾਉਣ ਦੀ, ਠੀਕ ਹੈ ਜੀ। ਇਹ MPC unit ਦਾ ਕੰਮ ਹੁੰਦਾ ਗਾ। ਬਾਕੀ ਇੱਕ ਜ਼ਿਆਦਾ ਰੋਟਰ ਪੰਪ ਤੇ ਤੁਸੀਂ ਵੇਖਿਆ ਨਾ ਸੁੱਚ ਵਗੈਰਾ ਹੀ ਲੱਗੀ ਹੁੰਦੀ ਹੈਗੀ, ਇਹਦਾ ਮੇਨ ਕੰਮ ਆਪਣੇ ਕੋਈ ਕੰਮ ਨਹੀਂ ਆਉਂਦਾਗਾ। ਮੇਨ ਇਹ ਜ਼ਿਆਦਾ ਸਰਦੀਆਂ ਦੇ ਵਿੱਚ, ਠੰਡੇ ਇਲਾਕਿਆਂ ਦੇ ਵਿੱਚ ਜ਼ਿਆਦਾ ਯੂਜ਼ ਹੁੰਦਾ ਟਰੈਕਟਰ ਨੂੰ ਸਟਾਰਟਿੰਗ ਵੇਲੇ, ਠੀਕ ਹੈ ਜੀ, ਜਿੱਥੇ ਟੈਂਪਰੇਚਰ ਆਪਣਾ ਮਾਈਨਸ ਤੋਂ ਵੀ ਥੱਲੇ ਚਲਾ ਜਾਂਦਾ ਗਾ। ਤੇ ਚਲੋ ਬਾਕੀ ਇੱਧਰ ਸਾਰੇ ਭਰਾ ਆਪਣੇ ਆਏ ਵੇ ਆ ਕੰਮ ਕਰਵਾਉਣ ਲਈ ਬਾਈ ਕੋਲੇ। ਤੇ ਇੱਧਰ ਜਿਹੜੀ ਆ ਬੈਂਚ ਹੈਗਾ ਆਪਣਾ, ਇਹ ਤੇ ਇਨਲੈਂਡ ਪੰਪ ਆਪਣਾ ਚੈਕਿੰਗ ਹੁੰਦਾ ਗਾ ਸਾਰਾ। ਚਲੋ ਬਾਕੀ ਬਾਈ ਨੇ ਫਿਟਿੰਗ ਸ਼ੁਰੂ ਕਰਤੀ ਆਪਣੇ ਡੀਜ਼ਲ ਪੰਪ ਦੀ, ਤੇ ਹੋ ਰਹੀ ਹੈ ਫਿਟਿੰਗ ਇੱਧਰ ਰੋਟਰ ਪੰਪ ਦੀ ਆਪਣੀ। ਬਾਕੀ ਦੀ ਸਪੀਡ ਵਗੈਰਾ ਆਪਾਂ ਫੁੱਲ ਵਧਾਉਣੀ ਆ, ਕਿਉਂਕਿ ਇਹ ਟਰੈਕਟਰ ਨੇ ਜਾਣਾ ਆਪਣਾ ਮੇਲੇ, ਠੀਕ ਆ ਜੀ।
ਤੇ ਬਾਕੀ ਸਹੀ ਨਿਕਲਿਆ ਬਾਈ ਪੰਪ ਵਿੱਚੋਂ? ਠੀਕ, ਕੋਈ ਪੈਂਦਾ ਤਾਂ ਨਹੀਂ ਸਮਾਨ ਨਵਾਂ? ਠੀਕ, ਤੇ ਕਿਉਂਕਿ ਪੰਪ ਆਪਣਾ ਬਿਲਕੁਲ ਸਹੀ ਨਿਕਲਿਆ, ਕਿਉਂਕਿ ਉੱਚਾ ਮਾਡਲ ਟਰੈਕਟਰਾਂ ਦੇ ਵਿੱਚ ਕੋਈ ਪ੍ਰੋਬਲਮ ਤਾਂ ਆਉਂਦੀ ਨਹੀਂ, ਠੀਕ ਹੈ ਜੀ। ਬਾਕੀ ਰੋਟਰ ਪੰਪ ਇੱਕ ਇਹੋ ਜਿਹਾ ਪੰਪ ਹੁੰਦਾ ਸੱਜਣੋ, ਇਹਦੇ ਵਿੱਚ ਜ਼ਿਆਦਾ ਪ੍ਰੋਬਲਮ ਨਹੀਂ ਪੈਂਦੀ ਗੀ, ਤੇ ਜੇ ਪੈ ਜੇ ਤਾਂ ਫਿਰ ਦੂਜੇ ਪਾਸੇ ਨੂੰ ਕਰਾ ਲੈਣਾ, ਠੀਕ ਹੈ ਜੀ। ਤੇ ਚਲੋ ਤੇ ਬਾਕੀ ਕਰ ਲੈਂਦੇ ਬਾਈ ਤੋਂ ਸੈੱਟ ਆਪਾਂ।
ਲਓ ਵੀ ਜਿਹੜੀ ਆਪਾਂ ਡੀਜ਼ਲ ਪੰਪ ਦੇ ਉੱਪਰ ਆਹ ਆਪਾਂ ਡਾਇਫਰਮ ਲਵਾਈ ਆ, ਤੇ ਪਹਿਲੇ ਵਾਲੀ ਪਲੇਟ ਤੁਹਾਨੂੰ ਦਿਖਾਈ ਸੀ ਆਪਾਂ ਉਤਾਰ ਕੇ, ਆਹ ਵਾਲੀ ਪਲੇਟ ਆ ਜਿਹੜੀ ਉਤਾਰਤੀ ਸੀਗੀ, ਇਹਦੀ ਜਗ੍ਹਾ ਤੇ ਫਿਰ ਆਹ ਲਵਾਈ ਹੈ ਡਾਇਫਰਮ, ਜਿਹੜੀ ਕਿ ਆਪਣੀ MPC unit ਕਹਿ ਦਿੰਦੇ ਜੀ ਇਹਨੂੰ ਆਪਾਂ, ਠੀਕ ਹੈ ਜੀ। ਇਹਨੂੰ ਫੁੱਲ ਮੋਡੀਫਾਈ ਕਰਵਾਵਾਂਗੇ ਆਪਾਂ। ਤੇ ਬਾਕੀ ਫਿਟਿੰਗ ਕਰੀ ਜਾਂਦਾ ਬਾਈ। ਹੋ ਗਿਆ ਡੀਜ਼ਲ ਪੰਪ ਫੁੱਲ ਸੈੱਟ, ਹੁਣ ਇਹਨੂੰ ਕਰਨਗੇ ਟੈਸਟ, ਟੈਸਟ ਬੈਂਚ ਦੇ ਉੱਪਰ ਟੈਸਟਿੰਗ ਹੋਊਗਾ ਤੇ ਫਿਰ ਉਸ ਤੋਂ ਬਾਅਦ ਡੀਜ਼ਲ ਵਗੈਰਾ ਦੀ ਸੈਟਿੰਗ ਹੋਊਗੀ। ਜੀ ਹੁਣ ਹੋਊਗਾ test diesel pump test bench ਦੇ ਉੱਪਰ, ਠੀਕ ਹੈ ਜੀ, ਫਿਟਿੰਗ।
Diesel ਪੰਪ ਜਿਹੜਾ ਆਪਾਂ ਪਿੰਡ ਲੰਡੇ ਤੋਂ ਤਿਆਰ ਕਰ ਰਹੇ ਸੀ, ਸੋ ਇਹਦਾ ਆਪਾਂ ਨੂੰ ਪਲੰਜਰ ਬਦਲਣਾ ਪਊਗਾ ਕਿਉਂਕਿ ਪਲੰਜਰ ਇਹਦਾ ਡਾਊਨ ਸੀਗਾ। ਬਾਕੀ ਮਸ਼ੀਨ ਤੇ ਬੰਨ੍ਹ ਕੇ ਸੈਟਿੰਗ ਕੀਤੀ ਸੀਗੀ, ਪਰ ਲੇਕਿਨ ਨਹੀਂ ਚੱਲਦਾਗਾ। ਠੀਕ ਆ ਜੀ, ਜਿਹੜਾ ਪਲੰਜਰ ਵਗੈਰਾ ਇਹ ਨਵਾਂ ਪਾਉਣਾ ਪੈਣਾ ਕਿਉਂਕਿ ਇਹ ਪਲੰਜਰ ਖਤਮ ਹੈਗਾ। ਠੀਕ ਆ, ਬਾਈ ਕਹਿੰਦਾ ਨਵਾਂ ਪਾਉਣਾ ਪਊਗਾ। ਤੇ ਫਿਰ ਦੁਬਾਰਾ ਪੰਪ ਖੁੱਲ੍ਹ ਰਿਹਾ ਹੈਗਾ, ਦੁਬਾਰਾ ਖੋਲ੍ਹ ਕੇ ਪੰਪ ਤੇ ਫਿਰ ਪਲੰਜਰ ਵਗੈਰਾ ਕਰਾਉਣਾ ਬਾਈ ਤੋਂ ਨਵਾਂ ਫਿੱਟ। ਠੀਕ ਆ ਜੀ। ਲਓ ਜੀ, ਇੱਧਰ ਡੀਜ਼ਲ ਪੰਪ ਦੀ ਆਪਣੀ ਬਾਡੀ ਪੈ ਗਈ ਸੀ ਨਵੀਂ, ਤੇ ਸੋ ਇਹਦੇ ਉੱਪਰ ਜਿਹੜੀ ਨੰਬਰ ਅਤੇ ਪਾਰਟ ਨੰਬਰ ਹੁੰਦਾਗਾ, ਉਹ ਸਾਰੀ ਪਲੇਟ ਪੱਟ ਕੇ ਤੇ ਫਿਰ ਇਹਦੇ ਉੱਪਰ ਫਿਟਿੰਗ ਕਰੀ ਜਾਂਦਾ ਬਾਈ। ਠੀਕ ਆ ਜੀ। ਤੇ ਬਾਕੀ ਜਿਹੜਾ ਇਹ ਪੰਪ ਆ, ਇਹ ਆਪਾਂ ਨੂੰ 2 ਦਿਨ ਬਾਅਦ ਮਿਲੂਗਾ। ਲਓ ਵੀ ਬਾਬੇ, ਆਪਣਾ ਹਾਲੈਂਡ ਟਰੈਕਟਰ ਦਾ ਜਿਹੜਾ ਡੀਜ਼ਲ ਪੰਪ ਸੀ, ਇੱਧਰ ਹੋ ਗਿਆ ਫਿੱਟ, ਤੇ ਇੱਕ ਲਿਫਟ ਪੰਪ ਵੀ ਆਪਾਂ ਨਵਾਂ ਪਾਉਣਾ ਸੀਗਾ। ਬਾਕੀ ਆਪਾਂ ਨੂੰ ਉਧਰੋਂ ਆਉਂਦੇ ਆਉਂਦੇ ਹਨੇਰਾ ਹੀ ਹੋ ਗਿਆ। ਤੇ ਜਿਹੜਾ ਸਪੈਸ਼ਲ ਐਡੀਸ਼ਨ ਦਾ ਡੀਜ਼ਲ ਪੰਪ ਸੀ ਆਪਾਂ, ਤੇ ਇਹ ਆਪਾਂ ਉੱਥੇ ਬਾਈ ਕੋਲੇ ਰੱਖਿਆ ਸੀ ਕਿਉਂਕਿ ਉਹਦੇ ਵਿੱਚ ਕੁਝ ਪਾਰਟ ਸੀਗਾ ਬਾਈ ਨੇ ਮੰਗਾਉਣਾ ਸੀਗਾ, ਕਿਉਂਕਿ ਹੈ ਨਹੀਂ ਸੀ ਉਹਨਾਂ ਕੋਲੇ। ਠੀਕ ਆ ਜੀ। ਤੇ ਇਹਦੇ ਵਿੱਚ ਵੀ ਆਪਾਂ ਪਾਵਰ ਇਹਦੀ ਪੰਪ ਦੇ ਵਿੱਚ ਹੋਰ ਵਧਵਾ ਕੇ ਲਿਆਂਦੀ ਆ, ਕਿਉਂਕਿ ਜਿਹੜੇ ਪਹਿਲਾਂ ਵਾਲੇ ਪੰਪ ਅਸੀਂ ਲਿਆ ਸੀਗਾ, ਪੁਰਾਣਾ ਲਿਆ ਸੀ, ਜਿਹਦੇ ਕਾਰਨ ਕਰਕੇ ਟਰੈਕਟਰ ਚੱਕਰ ਤੋੜਦਾ ਸੀ 400-500, ਤੇ ਬਾਕੀ ਚੱਕਰ ਤਾਂ ਚਲੋ ਤੋੜਦਾ ਸੀ, ਜਿਹੜੇ ਬਾਕੀ ਦਬਦਾ ਸੀਗਾ ਉੱਦਾਂ ਵੀ, ਠੀਕ, ਧੂੰਆਂ ਮਾਰਦਾ ਸੀਗਾ। ਤੇ ਸੋ ਆਪਾਂ ਇਹਦੇ ਵਿੱਚ ਪੰਪ ਦੁਬਾਰਾ ਰੀਸਟੋਰ ਕਰਵਾਇਆ, ਬਾਡੀ ਵਗੈਰਾ ਨਵੀਂ ਪਾਈ ਹੈ, ਕਿਉਂਕਿ ਪਹਿਲਾਂ ਵਾਲੀ ਬਾਡੀ ਖਰਾਬ ਨਿਕਲੀ ਸੀ ਤੇ ਪੰਪ ਆਪਾਂ ਨੂੰ ਖਰਾਬ ਮਿਲਿਆ ਸੀਗਾ। ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਕੰਮ ਨਵਾਂ ਕਰਵਾਤਾ ਇਸ ਡੀਜ਼ਲ ਪੰਪ ਦਾ, ਤੇ ਓਕੇ ਦੀਆਂ ਰਿਪੋਰਟਾਂ। ਬਾਕੀ ਟਰੈਕਟਰ ਸਟਾਰਟ ਕਰਕੇ ਦੇਖ ਲਿਆ ਸੀ, ਬਿਲਕੁਲ ਓਕੇ ਆ। ਤੇ ਬਾਕੀ ਤੁਹਾਨੂੰ ਸਾਊਂਡ ਕੁਆਲਿਟੀ ਵੀ ਚੈੱਕ ਕਰਵਾਵਾਂਗੇ ਤੇ ਕਿਵੇਂ ਲੱਗਦੀ ਤੁਹਾਨੂੰ। ਠੀਕ ਹੈ ਜੀ। ਤੇ ਇੱਧਰ ਆਪਣਾ ਅਰਜਨ ਟਰੈਕਟਰ ਇੱਕ ਆਇਆ ਸੀਗਾ ਆਪਣੇ ਕੋਲੇ, ਤੇ ਇਹਦੇ ਵਿੱਚ ਆਪਾਂ 3 ਸਪੀਡ ਕੀਤਾ ਸੀ ਅੱਜ ਤੋਂ 3 ਕੁ ਸਾਲ ਪਹਿਲਾਂ, 3.5 ਸਾਲ ਪਹਿਲਾਂ। ਤੇ ਪਰ ਲੇਕਿਨ ਬਾਈ ਨੇ ਜਿਹੜੀ ਇੱਥੇ ਅੰਦਰਲੀ PTO ਟੁੱਟੀ ਸੀ, ਉਹ ਤੋਂ ਆਪਣੇ ਪਿੰਡੋਂ ਕਰਵਾਈ ਸੀ ਤੇ ਉਸ ਤੋਂ ਬਾਅਦ ਫਿਰ ਗੇਅਰ ਨਿਕਲਣ ਲੱਗ ਗਿਆ ਸੀ ਇਹਦਾ 3 ਸਪੀਡ ਵਾਲਾ। ਕਹਿਣ ਦਾ ਮਤਲਬ ਵਿੱਚੋਂ ਪ੍ਰੋਪਰ ਸੈਟਿੰਗ ਨਹੀਂ ਹੋਈ ਸੀ ਲੀਵਰ ਦੀ। ਤੇ ਸੋ ਆਪਣੇ ਕੋਲ ਇਹ ਦੁਬਾਰਾ ਆਇਆ ਸੈਟਿੰਗ ਕਰਾਉਣ ਵਾਸਤੇ, ਠੀਕ ਆ ਜੀ। ਤੇ ਇਧਰ ਫੋਰ ਟਰੈਕਟਰ ਦਾ ਆਪਣਾ ਵਰਕ ਚੱਲੀ ਜਾਂਦਾ, ਇਹਦਾ ਡੀਜ਼ਲ ਪੰਪ ਆਪਾਂ ਫੜਾਇਆ ਸੀਗੇ। ਤੇ ਸਪੈਸ਼ਲ ਐਡੀਸ਼ਨ ਦੀ ਵੀ ਕੱਲ੍ਹ ਨੂੰ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗੀ ਆਪਣੇ YouTube ਤੇ, ਜਿਹੜਾ ਪਾਰਟ ਨੰਬਰ 2 ਆ ਕੱਲ੍ਹ ਨੂੰ ਬਣੂਗਾ ਇਹਦਾ, ਠੀਕ ਆ ਜੀ। ਤੇ ਕਰਾਂਗੇ ਕੱਲ੍ਹ ਨੂੰ ਓਕੇ ਦੀਆਂ ਰਿਪੋਰਟਾਂ ਆਪਾਂ। ਧੰਨਵਾਦ। ਬਾਕੀ ਸਾਊਂਡ ਕੁਆਲਿਟੀ ਤੁਹਾਨੂੰ ਚੈੱਕ ਕਰਵਾਉਂਦੇ ਆਪਾਂ। ਲਓ ਜੀ, ਤੁਹਾਨੂੰ ਸਾਊਂਡ ਕੁਆਲਿਟੀ ਚੈੱਕ ਕਰਵਾਉਂਦੇ ਆਪਾਂ। ਮਾਰੀ ਰੇਸ। ਮਾਰ ਰੇਸ। ਲਓ ਜੀ, ਓਕੇ ਦੀਆਂ ਰਿਪੋਰਟਾਂ ਆਪਣੀ ਤੇ ਬਾਕੀ ਤੁਹਾਨੂੰ ਸਾਊਂਡ ਕੁਆਲਿਟੀ ਆਪਾਂ ਚੈੱਕ ਕਰਵਾਤੀ। ਲਓ ਜੀ, ਆਪਾਂ ਹਾਲੈਂਡ ਕਰਤਾ ਸੀ ਕੰਪਲੀਟ ਤੇ ਲੈ ਗਏ ਸੀ ਬਾਈ ਆਪਣਾ ਟਰੈਕਟਰ ਨੂੰ। ਤੇ ਸੋ ਆਪਾਂ ਹੁਣ ਸਾਂਭ ਕੇ ਆਪਣਾ ਸਮਾਨ ਤੇ ਚੱਲਦੇ ਆਂ ਘਰ। ਤੇ ਟਾਈਮ ਕੁਝ ਮੇਰੇ ਹਿਸਾਬ ਨਾਲ 9:30 ਦੇ 10 ਦੇ ਵਿੱਚ ਵਿੱਚ ਹੋ ਗਿਆ ਹੋਊਗਾ, ਠੀਕ ਆ ਜੀ। ਤੇ ਚਲੋ ਧੰਨਵਾਦ, ਸਤਿ ਸ਼੍ਰੀ ਅਕਾਲ। ਮਿਲਾਂਗੇ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ। ਕੱਲ੍ਹ ਨੂੰ ਲੈ ਕੇ ਆਵਾਂਗੇ ਆਪਾਂ ਤੁਹਾਡੇ ਲਈ ਸਪੈਸ਼ਲ ਵਲੌਗ, ਜੋ ਕਿ ਆਪਣੇ TX super TX special edition, sorry, TX special edition ਦਾ ਜਿਹੜਾ ਆਪਣਾ ਵਰਕ ਚੱਲੀ ਜਾਂਦਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।